ਅੱਜ ਧੁੰਦ ਦੇ ਵਿੱਚ ਜਿਹੜਾ ਆ ਤੀਜੀ ਵੀਡੀਓ ਬਣਾ ਰਿਹਾ ਮੈਂ। ਰਾਤ ਨੂੰ ਕੰਮ ਤੋਂ ਘਰ ਨੂੰ ਜਾਈਦਾ ਤਾਂ ਲੋਕਾਂ ਨੂੰ ਅਵੇਅਰ ਵੀ ਕਰੀਦਾ, ਜਿੰਨਾ ਕੁ ਹੋ ਸਕੇ ਉਨਾ ਕੁ ਕਰਦੇ ਹਾਂ, ਕੋਈ ਵਾਧੂ ਬਿਲਕੁਲ ਫੁਕਰੀ ਨਹੀਂ ਹੈਗੀ। ਸੋ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ, ਇਸ ਵੀਡੀਓ ਵੱਲ ਧਿਆਨ ਦੇਣ। ਦੇਖ ਸਕਦੇ ਹੋ ਤੁਸੀਂ, ਅਸੀਂ ਬਾਹਰ ਫਿਰ ਰਹੇ ਹਾਂ ਰੋਡਾਂ 'ਤੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਧੁੰਦ ਹੈ ਉਸ ਦਾ ਕਹਿਰ ਜਾਰੀ ਹੈ। ਬਹੁਤ ਹੀ ਜ਼ਿਆਦਾ ਜਿਹੜੀ ਧੁੰਦ ਪਈ ਹੋਈ ਆ। ਹਾਲਾਂਕਿ ਮੈਂ ਬਾਈਕ 'ਤੇ ਆ, ਬਾਈਕ 'ਤੇ ਇੰਨੀ ਕੁ ਦੂਰੀ ਨਾਲ ਸਾਹਮਣੇ ਦਿਖ ਰਿਹਾ, ਮੂਹਰੇ ਗੱਡੀ ਆ ਗਈ ਆ। ਤਾਂ ਦੇਖ ਰਹੇ ਹੋ ਤੁਸੀਂ, ਬਹੁਤ ਜ਼ਿਆਦਾ ਧੁੰਦ ਆ। ਰੋਡ ਪਾਰ ਕਰਨਾ ਵੀ ਬਹੁਤ ਮੁਸ਼ਕਲ ਹੈ, ਧਿਆਨ ਨਾਲ ਰੋਡ ਪਾਰ ਕਰਿਆ ਕਰੋ। ਦੇਖੋ, ਤੁਸੀਂ ਦੇਖ ਰਹੇ ਹੋ, ਡਿਵਾਈਡਰ ਨਹੀਂ ਦਿਖ ਰਿਹਾ, ਜਦੋਂ ਕੋਲ ਆ ਗਿਆ ਫਿਰ ਦਿਖੂਗਾ। ਇਹ ਡਿਵਾਈਡਰ ਹੁਣ ਕੋਲ ਆ ਗਿਆ ਤਾਂ ਦਿਖ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਮਾਰਕੀਟਾਂ ਦੇ ਵਿੱਚ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਨੇ, LEDs ਵਗੈਰਾ, ਉਹਨਾਂ ਵੱਲ ਤਾਂ ਗੌਰ ਹੋ ਜਾਂਦੀ ਆ, ਖਾਸ ਕਰਕੇ 25 ਜਾਂ 30 ਮੀਟਰ ਤੋਂ ਜ਼ਿਆਦਾ ਕੋਈ ਫਾਸਲਾ ਨਹੀਂ ਹੈਗਾ। ਸੋ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ ਕਿ ਜਦੋਂ ਵੀ ਘਰ ਤੋਂ ਬਾਹਰ ਨਿਕਲਣਾ ਆ ਤਾਂ ਆਪਣਾ ਸਾਰਾ ਹੀ ਜਿਹੜਾ ਸਾਜੋ ਸਮਾਨ ਹੈ ਤਰੀਕੇ ਨਾਲ। ਤਾਂ ਮੂਹਰੇ ਗੱਡੀ ਆ ਰਹੀ ਹੈ, ਦੇਖੋ ਲਾਈਟਾਂ ਮਾਰ ਰਿਹਾ। ਹੌਲੀ ਵੀਰ, ਹੌਲੀ ਹੌਲੀ, ਸਿੰਗਲ ਰੋਡ ਆ, ਬਚਾ ਕੇ। ਦੇਖੋ ਕਿੰਨੀ ਨਜ਼ਦੀਕ ਤੋਂ ਮੈਂ ਨਿਕਲਿਆ ਉਹਦੇ। ਬਹੁਤ ਹੈ ਜਿਹੜਾ ਬਚਣ ਦੀ ਲੋੜ ਆ, ਕਿਉਂਕਿ ਪਰਿਵਾਰ ਦੇ ਵਿੱਚ ਕਿਸੇ ਨਾ ਕਿਸੇ ਨੂੰ ਵੇਟ ਕਰ ਰਿਹਾ ਹੁੰਦਾ ਕੋਈ, ਪੁੱਤ, ਧੀ, ਮਾਪੇ, ਸਾਰੇ ਜਣੇ ਇੱਕ ਦੂਜੇ ਦੀ ਵੇਟ ਕਰਦੇ ਆ। ਤਾਂ ਤੁਸੀਂ ਦੇਖ ਰਹੇ ਆ, ਜਿਹੜੇ ਡਿਲੀਵਰੀ ਬੋਏ ਆ ਵਿਚਾਰੇ, ਇਹਨਾਂ ਦਾ ਬਹੁਤ ਖਾਸ ਕਰਕੇ ਔਖਾ ਹੋਇਆ ਪਿਆ। ਕੰਪਨੀ ਨੂੰ ਇਹਨਾਂ ਨੂੰ ਵੱਧ ਇਨਸੈਂਟਿਵ ਦੇਣਾ ਚਾਹੀਦਾ ਤਾਂ ਜੋ ਆਪਣੀ ਜਾਨ ਦਾਅ 'ਤੇ ਜਿਹੜੀ ਲਾ ਕੇ ਆ ਡਿਲੀਵਰ ਕਰਨ ਜਾਂਦੇ ਆ ਰਾਤ ਨੂੰ ਸਮਾਨ, ਖਾਣਾ ਪੀਣਾ, ਗਰੋਸਰੀ, ਸਭ ਕੁਝ ਇਹ ਡਿਲੀਵਰ ਕਰਨ ਜਾਂਦੇ ਆ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਧੁੰਦ ਹੈ ਜਿਹੜੀ ਪਈ ਹੋਈ ਹੈ। ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕਿ ਬਹੁਤ ਇੱਕ ਧੂਏ ਦੇ ਗਿਲਾਫ ਦੇ ਵਿੱਚ ਆਪਾਂ ਵੜ ਗਏ ਹੋਈਏ। ਤਾਂ ਦੇਖ ਰਹੇ ਹੋ ਤੁਸੀਂ ਸਾਈਡ ਤੇ ਚੰਡੀਗੜ੍ਹ ਰੋਪੜ ਰੋਡ ਹੈ, ਰੋਪੜ ਚੰਡੀਗੜ੍ਹ ਰੋਡ ਹੈ। ਇਸ ਰੋਡ ਤੇ ਇੰਨੀ ਕੁ ਜ਼ਿਆਦਾ ਧੁੰਦ ਪਈ ਹੋਈ ਹੈ ਕਿ ਬਹੁਤ ਘੱਟ ਫਾਸਲੇ ਦੇ ਨਾਲ ਤੁਸੀਂ ਦੇਖ ਸਕਦੇ ਹੋ। ਅੱਗੇ ਦੇਖਣ ਲੱਗੇ ਵੀ ਜਿਹੜੀ ਆ ਬਹੁਤ ਚੇਤੰਨ ਚਾਹੀਦਾ ਬੰਦਾ, ਜਿਹਨੂੰ ਕਹਿੰਦੇ ਆ ਚੌਕਸ, ਚੌਕਸ ਚਾਹੀਦਾ ਹੈ ਬੰਦਾ। ਤਾਂ ਤੁਸੀਂ ਦੇਖ ਰਹੇ ਹੋ ਜਦੋਂ ਲਾਈਟਾਂ ਗੱਡੀ ਦੀਆਂ ਫੁੱਲ ਵੱਜਦੀਆਂ, ਫਿਰ ਤਾਂ ਜਮੇ ਹੀ ਬੰਦੇ ਨੂੰ ਨਹੀਂ ਦਿਖਦਾ, ਗੱਡੀ ਵਾਲੇ ਨੂੰ ਬਿਲਕੁਲ ਵੀ ਨਹੀਂ ਦਿਖਦਾ। ਜਦੋਂ ਮਿਡ ਤੇ ਜਾਂਦਾ ਹੈ, ਡਾਊਨ ਬੀਮ ਤੇ ਜਾਂਦਾ, ਉਦੋਂ ਗੱਡੀ ਵਾਲੇ ਨੂੰ ਵੀ ਦਿਖਦਾ ਹੈ, ਅਦਰਵਾਈਜ਼ ਨਹੀਂ ਦਿਖਦਾ। ਤਾਂ ਤੁਸੀਂ ਦੇਖ ਰਹੇ ਹੋ ਹੁਣ ਕਿਸ ਤਰੀਕੇ ਦੇ ਨਾਲ ਜਿਹੜੀਆਂ ਲਾਈਟਾਂ ਪੈ ਰਹੀਆਂ ਨੇ ਧੁੰਦ ਦੇ ਵਿੱਚ। ਕਿਤੇ ਨਾ ਕਿਤੇ ਥੋੜ੍ਹੀ ਥੋੜ੍ਹੀ ਧੁੰਦ ਘੱਟ ਵੀ ਹੈ, ਜਿੱਥੇ ਕ੍ਰੋਸ ਵੱਧ ਹੈ, ਕ੍ਰੋਸ ਘੱਟ ਹੈ। ਦੇਖ ਰਹੇ ਹੋ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਆਪਣੀਆਂ ਫੈਮਲੀਆਂ ਦੇ ਵਿੱਚ ਤੁਸੀਂ ਜਾਣਾ ਆ, ਬੜੇ ਹੀ ਪਿਆਰ ਨਾਲ, ਸ਼ਿੱਦਤ ਨਾਲ ਰੋਡ ਰੂਲ ਨੂੰ ਫੋਲੋ ਕਰਦੇ ਹੋਏ, ਕਾਹਲੀ ਕਿਸੇ ਪ੍ਰਕਾਰ ਦੀ ਨਹੀਂ ਕਰਨੀ, ਕਿਉਂਕਿ 2 ਮਿੰਟ ਦੀ ਕਾਹਲੀ ਹੁੰਦੀ ਹੈ, ਕਈ ਵਾਰੀ ਬੰਦੇ ਦੀ ਜਾਨ ਤੇ ਵੱਡਾ ਜੋਖਮ ਪੈ ਜਾਂਦਾ, ਜਿਹਦੇ ਕਰਕੇ ਆਪਾਂ ਨੂੰ ਤਾਂ ਨਹੀਂ, ਕਿਉਂਕਿ ਜਿਹੜਾ ਬੰਦਾ ਚਲਾਉਣ ਵਾਲਾ ਹੁੰਦਾ ਜਾਂ ਬੰਦਾ ਨੁਕਸਾਨ ਦਾ ਜਿਹੜਾ ਹਾਦਸਾ ਗ੍ਰਸਤ ਹੋ ਜਾਂਦਾ ਬੰਦਾ, ਉਹਨੂੰ ਤਾਂ ਨਹੀਂ ਪਤਾ ਹੁੰਦਾ। ਪਿੱਛੇ ਜਿਹੜੇ ਚਾਹਣ ਵਾਲੇ ਹੁੰਦੇ ਨੇ ਜਾਂ ਜਿਹੜੇ ਉਡੀਕਣ ਵਾਲੇ ਹੁੰਦੇ ਨੇ, ਉਹਨਾਂ ਲਈ ਬਹੁਤ ਲੰਬੀਆਂ ਜਿਹੜੀਆਂ ਦੁੱਖ ਦੀਆਂ ਜਿਹੜੀਆਂ ਘੜੀਆਂ ਬਣ ਜਾਂਦੀਆਂ ਹਨਾ। ਪਿਆਰ ਨਾਲ ਸਾਰੇ ਵੀਰ ਜਾਇਆ ਕਰੋ ਰੋਡ ਤੇ, ਕਿਸੇ ਤਰ੍ਹਾਂ ਦਾ ਵੀ ਕੋਈ ਵੀ ਅਣਗਹਿਲੀ ਵਾਲਾ ਕੰਮ ਨਾ ਕਰਿਆ ਕਰੋ ਜਿਹਦੇ ਕਰਕੇ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋ ਜਾਵੇ। ਸੋ ਤੁਸੀਂ ਦੇਖ ਰਹੇ ਹੋ ਇਹ ਪੁਲ ਦੀ ਕੰਧ ਹੈ, ਕੰਧ ਦੇ ਜਿਹੜੀ ਧੁੰਦ ਆ ਉਹ ਕੱਟ ਰਹੀ ਆ ਕੰਧ ਨੂੰ, ਕਿਉਂਕਿ ਬ੍ਰਿਜ ਉੱਪਰ ਤੋਂ ਹਾਈ ਹੋ ਕੇ ਡਾਊਨ ਹੋ ਰਿਹਾ, ਅੱਪਰ ਨੂੰ ਬ੍ਰਿਜ ਅੱਪ ਹੋ ਕੇ ਡਾਊਨ ਹੋ ਰਿਹਾ, ਤਾਂ ਕਰਕੇ ਜਿਹੜਾ ਧੁੰਦ ਦਾ ਕੱਟ ਵੱਜ ਗਿਆ। ਤੇ ਯੈਲੋ ਲਾਈਟਾਂ ਉੱਪਰ ਲੱਗੀਆਂ ਹੋਈਆਂ ਨੇ, ਸਟਰੀਟ ਲਾਈਟਾਂ, ਯੈਲੋ ਲਾਈਟਾਂ ਵੀ ਕੰਮ ਘੱਟ ਹੀ ਕਰ ਰਹੀਆਂ ਨੇ। ਤਾਂ ਤੁਸੀਂ ਦੇਖ ਰਹੇ ਹੋ ਬਾਈਕ ਆ ਰਹੀ ਹੈ ਮੂਹਰੇ ਤੋਂ। ਤਾਂ ਹੁਣ ਦੇਖਿਓ ਤੁਸੀਂ ਧੁੰਦ ਜਿਹੜੀ ਇੱਕਦਮ ਵੱਧ ਜਾਣੀ ਆ, ਵਧਣੀ ਸ਼ੁਰੂ ਹੋ ਗਈ ਆ, ਕਿਉਂਕਿ ਦੂਜੇ ਰੋਡ ਤੇ ਚੜ੍ਹਨ ਲੱਗੇ ਆ। ਤਾਂ ਇਧਰੋਂ ਕੱਟ ਸੀਗਾ ਧੁੰਦ, ਇੱਕ ਕੱਟ ਵੀ ਵੱਜਿਆ ਹੋਇਆ ਇੱਥੇ, ਕੱਟ ਕੇ ਹਵਾ ਦਾ ਜਿਹੜਾ ਰੁੱਖ ਹੈ ਉਹਦੇ ਕਰਕੇ ਨਾ ਥੋੜ੍ਹਾ ਜਿਹਾ ਇਹ ਹੁੰਦਾ। ਤਾਂ ਤੁਸੀਂ ਦੇਖ ਰਹੇ ਹੋ ਹੁਣ ਅਸੀਂ ਉਸੇ ਖਰੜ ਵਾਲੇ ਰੋਡ ਤੇ ਚੜ੍ਹ ਗਏ ਹਾਂ। ਖਰੜ ਲੁਧਿਆਣਾ ਰੋਡ ਹੈ ਇਹ, ਦੇਖ ਸਕਦੇ ਹੋ ਤੁਸੀਂ। ਪਰ ਬੋਰਡ ਤਾਂ ਇੱਥੇ ਲੱਗਿਆ ਹੋਇਆ ਚੰਡੀਗੜ੍ਹ ਹਵਾਈ ਅੱਡਾ ਰੂਪਨਗਰ, ਇਹ ਲੁਧਿਆਣੇ ਨੂੰ ਜਾ ਰਿਹਾ ਰੋਡ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਇਸ ਰੋਡ ਦੇ ਉੱਪਰ ਧੁੰਦ ਪਈ ਹੋਈ ਆ, ਬਹੁਤ ਹੀ ਘੱਟ ਦਿਖ ਰਿਹਾ। ਹਾਲਾਂਕਿ ਇਹ ਰੋਡ ਹੈ ਜਿਹੜਾ ਸ਼ਹਿਰ ਦੇ ਵਿੱਚ ਆ, ਦੇਖ ਰਹੇ ਹੋ ਤੁਸੀਂ ਅੱਗੇ ਜਿਹੜੇ ਬਰੋਲੇ ਆਉਣੇ ਆ ਧੁੰਦ ਦੇ। ਗੱਡੀ ਬਿਲਕੁਲ ਸਲੋ ਹੋ ਗਈ ਆ, ਸਾਰੇ ਵੀਰ ਬਚ ਕੇ ਜਾਇਆ ਕਰੋ। ਹੁਣ ਮੈਂ ਵੀ ਜਿਹੜਾ ਬ੍ਰਿਜ ਦੇ ਉੱਪਰ ਹੀ, ਨਹੀਂ ਉੱਪਰ ਤਾਂ ਨਹੀਂ ਜਾਂਦਾ, ਥੱਲੇ ਹੀ ਜਾਊਂਗਾ, ਕਿਉਂਕਿ ਉੱਪਰ ਬ੍ਰਿਜ ਦੇ ਰਿਸਕ ਹੈ, ਗੱਡੀ ਆਉਂਦੀ ਜਾਂਦੀ ਦਾ ਨਹੀਂ ਪਤਾ ਲੱਗਦਾ। ਸੋ ਥੱਲੇ ਤਾਂ ਫਿਰ ਵੀ 100 ਸਾਧਨ ਨੇ, ਜੇਕਰ ਕੋਈ ਇੰਸੀਡੈਂਟ ਹੋ ਵੀ ਜਾਂਦਾ ਬੰਦਾ ਚੱਕ ਵੀ ਲਊਗਾ, ਜਾਂ 100 ਤਰ੍ਹਾਂ ਦੇ ਜਿਹੜੇ ਹੈ ਨਾ ਬੰਦੇ ਥੱਲੇ ਤੋਂ ਗੁਜ਼ਰਦੇ ਨੇ। ਅੱਪਰ ਪੁਲ ਦੇ ਤਾਂ ਬਹੁਤ ਵੱਡਾ ਰਿਸਕ ਆ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਮਾਰਕੀਟਾਂ ਦੇ ਵਿੱਚ ਜਿਹੜਾ ਭਾਰੀ ਹੈ ਉਹ ਧੁੰਦ ਦਾ ਜਿਹੜਾ ਫੁਹਾਰ ਹੈ ਉਹ ਘੁੰਮ ਰਿਹਾ। ਤਾਂ ਧਿਆਨ ਦਿਓ ਵੀਰੋ, ਧੁੰਦ ਦੇ ਵਿੱਚ ਬਹੁਤ ਹੀ ਸੰਭਲ ਕੇ ਚੱਲਣ ਦੀ ਲੋੜ ਹੈ, ਤਾਂ ਜੋ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ shirkattv ਨੂੰ ਜਰੂਰ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ ਵੀਰੋ। ਦਿਨਾਂ ਰਾਤਾਂ ਨੂੰ ਬਾਹਰ ਫਿਰਦੇ ਹਾਂ, ਜਿੰਨਾ ਕੁ ਸੁਨੇਹਾ ਸਾਡੇ ਤੋਂ ਚੰਗਾ ਤੁਹਾਨੂੰ ਦੇ ਹੁੰਦਾ ਜ਼ਰੂਰ ਦੇਵਾਂਗੇ। ਤੇ ਤੁਸੀਂ ਮੇਰਾ ਵੀਰ ਥੋੜ੍ਹਾ ਜਿਹਾ ਆਪਣਾ ਧਿਆਨ ਰੱਖਿਓ।